ਨਹੀਂ ਲੱਗਣ ਡਈ। ਜੀਵਨ ਫੋਨ ਤੇ ਫੋਨ ਕਰੀ ਜਾਣ ਡਈ ਆ ਵੀ ਮੇਰਾ ਸੈੱਟ ਦੇ ਜਾ। ਹੁਣ ਮੈਂ ਨੂੰਹ ਕੋ ਕਿੱਦਾਂ ਮੰਗਾ? ਹੁਣ ਕੀ ਪਤਾ ਦੇਣਾ ਕਿ ਨਹੀਂ ਦੇਣਾ। ਮੈਨੂੰ ਖੜਕਾ ਜਿਹਾ ਸੁਣਿਆ ਸੀ ਤੇ ਮੈਂ ਤਾਂ ਹੀ ਉੱਠ ਕੇ ਆਈ ਆ ਵੀ ਉਹਦੇ ਨਾਲ ਗੱਲ ਕਰਾਂ। ਹੁਣ ਕਿੱਦਾਂ ਕਰੀਏ ਪੁੱਤ?
ਮਾਤਾ, ਮੈਨੂੰ ਤੇ ਆਪ ਸਮਝ ਨਹੀਂ ਆਉਂਦੀ, ਚੰਗੀ ਬਿਪਤਾ ਪਵਾਤੀ ਉਹ ਸਿਰ।
ਵੀ ਇਹ ਗੱਲ ਹੁਣ ਤੁਸੀਂ ਕਰਨੀ ਆ, ਬਾਅਦ ਚੋਂ ਮੇਰੇ ਦਿਵਾਲੇ ਹੋ ਜਾਂਦੇ ਆ ਕਿ ਉਦਾਂ ਦੀ ਮਾਂ ਵਾ ਤੇ ਉਦਾਂ ਦੀ ਇਹ ਵਾ, ਦੋਵੇਂ ਜਣੀਆਂ ਤੁਰ ਪਈਆਂ ਵਾ।
ਉਹ ਚੱਲ ਕੋਈ ਨਹੀਂ।
ਹਾਂ।
ਲੈ ਕੇ ਨਹੀਂ ਆਈਆਂ ਸੂਟ?
ਸੂਟ ਤੇ ਬਣ ਗਿਆ ਸੀ ਤੇ ਥੋੜਾ ਜਿਹਾ ਨਾ ਟਾਈਟ ਸੀ ਤੇ ਉਹ ਕਹਿਣ।
ਉਹ ਮੇਰੀ ਗੱਲ ਸੁਣੋ, ਮੈਂ ਹੀ ਮਾਤਾ ਨਾਲ ਗੱਲ ਕੀਤੀ, ਜੇ ਉਹਨਾਂ ਨੂੰ ਦੱਸ ਕੇ ਜਾਈਏ ਤਾਂ ਵੀ ਉਹ ਹਾਲ, ਜੇ ਉਹ ਨਹੀਂ ਦੱਸ ਕੇ ਗਏ ਤਾਂ ਤਾਂ ਵੀ ਉਹ ਹਾਲ।
ਨਹੀਂ, ਤੇਰਾ ਫਰਜ਼ ਹੀ ਵੀ ਡੈਡੀ ਮੈਂ ਚੱਲਿਆ ਵਿਆਹ, ਉਹਦੀ ਸਹੇਲੀ ਦਾ ਵਿਆਹ, ਮੈਂ ਜਾਵਾਂ ਕਿ ਨਾ ਜਾਵਾਂ।
ਮੰਮੀ, ਦੱਸੋ। ਦੱਸਣਾ ਮੈਂ ਕੀ ਆ, ਤੁਸੀਂ ਇੱਥੇ ਬੈਠੇ ਆ ਤੇ ਕੋਈ ਕੰਮ ਧੰਦਾ ਹੀ ਵੇਖ ਲਿਆ ਕਰੋ ਕਿਤੇ।
ਉਹ ਕੋਹ ਨਾ ਪੁੱਛ, ਆ ਤੇ ਗਏ ਆ ਸਵੇਰ ਦੇ, ਪਰ ਬਿਪਤਾ ਹੀ ਪਾ ਲਈ ਆ। ਉਹ ਰੱਖ ਤੇ ਲਿਆ ਰਾਤੀ ਤੁਸੀਂ ਆਪ ਤੇ ਤੁਸੀਂ ਚਲ ਗਈਆਂ ਆਪੋ ਆਪਣੇ।